ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਖੱਟੀ ਮਿੱਠੀ ਚਟਣੀ। ਤੇ ਇੱਥੇ ਮੈਂ ਪੌਣਾ ਕੱਪ ਗੁੜ ਲਿਆ ਸੀ ਤੇ ਇਹ ਆਪਾਂ ਅੱਧੇ ਕੱਪ ਤੋਂ ਵੀ ਘੱਟ ਆਪਾਂ ਇਮਲੀ ਲਈ ਸੀ ਤੇ ਇਹਨਾਂ ਦੋਨਾਂ ਨੂੰ ਮਿਲਾ ਕੇ ਆਪਾਂ ਇਹਦੀ ਚਟਣੀ ਬਣਾਵਾਂਗੇ। ਤੇ ਇੱਥੇ ਮੈਂ ਬੋਲ ਲਿਆ ਸੀ ਤੇ ਇਹਦੇ ਵਿੱਚ ਆਪਾਂ ਇਮਲੀ ਪਾ ਦੇਵਾਂਗੇ। ਤੇ ਹੁਣ ਆਪਾਂ ਨਾਲ ਹੀ ਇਹਦੇ ਗੁੜ ਪਾ ਦੇਵਾਂਗੇ। ਗੁੜ ਪਾ ਕੇ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਇੱਥੇ ਮੈਂ ਕੋਸਾ ਕਰਕੇ ਪਾਣੀ ਲਿਆ ਸੀ, ਤੁਸੀਂ ਇੱਥੇ ਨੋਰਮਲ ਪਾਣੀ ਵੀ ਲੈ ਸਕਦੇ ਜੋ। ਤੇ ਪਾਣੀ ਪਾ ਕੇ ਆਪਾਂ ਇਹਨੂੰ, ਇੱਥੇ ਮੈਂ 1 ਕੱਪ ਪਾਣੀ ਪਾ ਦਿੱਤਾ ਸੀ। 10 ਤੋਂ 15 ਮਿੰਟ ਵਾਸਤੇ ਆਪਾਂ ਇਹਨੂੰ ਇਮਲੀ ਗੁੜ ਨੂੰ ਆਪਾਂ ਭਿੱਜੇ ਰਹਿਣ ਦੇਵਾਂਗੇ ਤੇ ਇਹ ਉੱਪਰੋਂ ਦੀ ਆਪਾਂ ਢੱਕ ਕੇ ਰੱਖ ਦੇਵਾਂਗੇ। ਇਮਲੀ ਨੂੰ ਆਪਾਂ ਚੈੱਕ ਕਰ ਲਵਾਂਗੇ। 10-15 ਮਿੰਟ ਹੋ ਗਏ ਸੀ, ਆਪਾਂ ਇਹਨਾਂ ਨੂੰ ਪਾਣੀ 'ਚ ਭਿਗੋ ਕੇ ਰੱਖਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਚੈੱਕ ਕਰ ਲਵਾਂਗੇ। ਤੇ ਆ ਬਹੁਤ ਵਧੀਆ ਇਹ ਘੁਲ ਕੇ ਰੈਡੀ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਛਾਨਣੀ ਦੇ ਨਾਲ ਪੁਣ ਲਵਾਂਗੇ। ਇੱਥੇ ਮੈਂ ਖੁੱਲੇ ਵਾਲੀ ਛਾਨਣੀ ਲਈ ਸੀ ਤੇ ਇਹਦੇ ਨਾਲ ਆਪਾਂ ਇਹਨੂੰ ਇਮਲੀ ਨੂੰ ਪੁਣ ਲਵਾਂਗੇ, ਗੁੜ ਇਮਲੀ ਨੂੰ। ਜੋ ਵੀ ਇਹਦੇ ਵਿੱਚ ਕਚਰਾ ਹੁੰਦਾ ਗੁੜ ਦਾ, ਉਹ ਨਿਕਲ ਜੇਗਾ। ਤੇ ਥੋੜਾ ਜਿਹਾ ਮੈਂ ਕੋਸੇ ਪਾਣੀ 'ਚ ਭਿਉਂ ਦਿੱਤਾ ਸੀ ਵੀ ਇਹ ਗੁੜ ਜਲਦੀ ਗਲ ਜੇਗਾ। ਤੇ ਕੋਸੇ ਪਾਣੀ 'ਚ ਘੋਲਣ ਨਾਲ ਥੋੜਾ ਜਲਦੀ ਗਲ ਜਾਂਦਾ ਹੈ। ਤੇ ਇਹ ਜਿਹੜੀ ਆਪਣੀ ਪਲਕ ਆ, ਇਹ ਮੈਂ ਫੇਰ ਡੂੰਘੇ ਵਿੱਚ ਪਾ ਦੇਵਾਂਗੀ। ਡੂੰਘੇ 'ਚ ਪਾ ਕੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਫੇਰ ਇਸ ਤਰ੍ਹਾਂ ਘੋਲ ਕੇ ਫੇਰ ਇਹ ਆਪਾਂ ਪੁਣ ਲਵਾਂਗੇ। ਜਿਹੜੀ ਇਹਦੇ ਅੰਦਰ ਇਮਲੀ ਲੱਗੀ ਹੋਏਗੀ, ਉਹ ਵੀ ਲੱਥ ਜੇਗੀ ਨਾਲੋਂ। ਇਹ ਵਾਲੀ ਵੀ ਆਪਾਂ ਜਿਹੜਾ ਪਲਕ ਸੀ, ਇਹ ਵੀ ਆਪਾਂ ਪੌਣੀ ਰੱਖ ਕੇ ਪੁਣ ਲਵਾਂਗੇ। ਤੇ ਚਮਚੇ ਦੀ ਹੈਲਪ ਨਾਲ ਆਪਾਂ ਇਹਦੇ ਵਿੱਚੋਂ ਅੰਦਰੋਂ ਸਾਰੇ ਇਸ ਤਰ੍ਹਾਂ ਨੱਪ ਨੱਪ ਕੇ ਕੱਢ ਦੇਵਾਂਗੇ ਇਮਲੀ ਦਾ ਖੱਟਾ ਮਿੱਠਾ ਪਾਣੀ। ਤੇ ਆਹ ਤੁਸੀਂ ਦੇਖ ਸਕਦੇ, ਚੰਗੀ ਤਰ੍ਹਾਂ ਸਾਫ਼ ਹੋ ਗਿਆ। ਇੰਡਕਸ਼ਨ ਉੱਪਰ ਆਪਾਂ ਪੈਨ ਰੱਖ ਦਿੱਤਾ ਸੀ। ਪੈਨ ਦੇ ਵਿੱਚ ਜਿਹੜਾ ਇਮਲੀ ਵਾਲਾ ਗੁੜ ਵਾਲਾ ਪਾਣੀ ਪਾ ਦੇਵਾਂਗੇ।
ਇੰਡਕਸ਼ਨ ਨੂੰ ਔਨ ਕਰ ਦੇਵਾਂਗੇ ਤੇ ਇਮਲੀ ਵਾਲੇ ਪਾਣੀ ਨੂੰ ਆਪਾਂ ਉਬਾਲਾ ਦਵਾ ਦੇਵਾਂਗੇ। ਗੁੜ ਵਾਲੇ ਪਾਣੀ ਨੂੰ ਉਬਾਲ ਆ ਗਿਆ ਸੀ, 5 ਮਿੰਟ ਹੋ ਗਏ ਸੀ ਤੇ ਆਪਾਂ ਇਹਨੂੰ ਕਾੜ੍ਹਨਾ ਆ। ਤੇ ਕਾੜ੍ਹ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਿੰਨ੍ਹ ਲਵਾਂਗੇ, ਜਿਹੜਾ ਪਾਣੀ ਇਹ ਚੰਗੀ ਤਰ੍ਹਾਂ ਕੜ੍ਹ ਜਾਏਗਾ। ਤੇ ਜਿੰਨਾ ਇਹਨੂੰ ਆਪਾਂ ਕਾੜ੍ਹ ਕੇ ਬਣਾਵਾਂਗੇ, ਓਨੀ ਚਟਨੀ ਆਪਣੀ ਵਧੀਆ ਬਣ ਕੇ ਤਿਆਰ ਹੋਏਗੀ। ਤੇ ਇਹਨੂੰ ਥੋੜ੍ਹੀ ਦੇਰ ਵਾਸਤੇ ਆਪਾਂ ਹੋਰ ਕਾੜ੍ਹ ਲਵਾਂਗੇ। ਗੁੜ ਵਾਲਾ ਪਾਣੀ ਕਾਫੀ ਕੜ੍ਹ ਗਿਆ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੀ 1 ਚਮਚਾ ਮੈਂ ਕਾਲਾ ਨਮਕ, 1 ਚਮਚਾ ਸੁੰਢ ਦਾ ਪਾਊਡਰ, ਅੱਧਾ ਚਮਚ ਭੁੰਨਿਆ ਹੋਇਆ ਜੀਰਾ, ਅੱਧਾ ਚਮਚਾ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਜੀ, ਪਾਵਾਂਗੇ ਕਾਲੀ ਮਿਰਚ, ਅੱਧੇ ਚਮਚੇ ਤੋਂ ਵੀ ਘੱਟ ਪਾਵਾਂਗੇ ਆਪਾਂ ਫੂਡ ਕਲਰ। ਜੇ ਤੁਹਾਨੂੰ ਪਾਉਣਾ ਪਸੰਦ ਤੁਸੀਂ ਪਾ ਸਕਦੇ, ਨਹੀਂ ਤੇ ਤੁਸੀਂ ਇਹਨੂੰ ਨਹੀਂ ਪਾ ਸਕਦੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਫੂਡ ਕਲਰ ਆਪਾਂ ਇਸ ਕਰਕੇ ਪਾਇਆ, ਚਟਨੀ ਦਾ ਕਲਰ ਬਹੁਤ ਵਧੀਆ ਹੋ ਜਾਂਦਾ ਤੇ ਦੇਖਣ 'ਚ ਵੀ ਬਹੁਤ ਵਧੀਆ ਲੱਗਦੀ ਹੈ। ਤੇ ਹੁਣ ਆਪਾਂ ਇਹਨੂੰ 5 ਤੋਂ 7 ਮਿੰਟ ਵਾਸਤੇ ਫੇਰ ਕਾੜ੍ਹ ਲਵਾਂਗੇ, ਹੋਰ ਗਾੜ੍ਹੀ ਹੋ ਜਾਏਗੀ। ਤੇ ਜਿੰਨੀ ਆਪਾਂ ਗਾੜ੍ਹੀ ਕਰਕੇ ਪਕਾਵਾਂਗੇ, ਓਨੀ ਵਧੀਆ ਰਹੇਗੀ ਆਪਣੀ ਮਿੱਠੀ ਖੱਟੀ ਮਿੱਠੀ ਚਟਨੀ। ਚਟਨੀ ਬਣ ਕੇ ਰੈਡੀ ਹੋ ਗਈ ਆ ਤੇ ਚਟਨੀ ਨੂੰ ਆਪਾਂ ਕਾਫੀ ਜ਼ਿਆਦਾ ਹੀ ਰਿੰਨ੍ਹ ਦਿੱਤਾ ਤੇ ਚਟਨੀ ਕੜ੍ਹ ਕੜ੍ਹ ਕੇ ਵੇਖੋ ਇੰਨੀ ਥੋੜ੍ਹੀ ਹੋ ਗਈ ਚਟਨੀ। ਤੇ ਹੁਣ ਆਪਾਂ ਚਟਨੀ ਨੂੰ ਬੰਦ, ਇਹਨੂੰ ਗੈਸ ਨੂੰ, ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ ਤੇ ਇਹ ਚਟਨੀ ਜਦੋਂ ਠੰਡੀ ਹੋਏਗੀ, ਫੇਰ ਆਪਾਂ ਬੋਲ ਵਿੱਚ ਪਾ ਦੇਵਾਂਗੇ। ਨਾਲ ਹੀ ਬਣਾਵਾਂਗੇ ਆਪਾਂ ਗਰੀਨ ਚਟਨੀ ਧਨੀਏ ਦੀ ਤੇ ਪੁਦੀਨੇ ਦੀ, ਤੇ ਇਹ ਸਨੈਕਸਾਂ ਵਾਲੀ ਚਟਨੀ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮਿਕਸੀ ਦਾ ਜੱਗ ਲੈ ਲਿਆ ਸੀ ਤੇ ਇਹਦੇ ਵਿੱਚ ਆਪਾਂ ਧਨੀਏ ਨੂੰ ਪਾ ਦੇਵਾਂਗੇ। ਧਨੀਆ ਮੈਂ ਥੋੜ੍ਹਾ ਥੋੜ੍ਹਾ ਡੰਡੀਆਂ ਨਾਲ ਲੈ ਲਈਆਂ ਸੀ, ਡੰਡੀਆਂ ਬਹੁਤ ਵਧੀਆ ਲੱਗਦੀਆਂ। ਨਾਲ ਹੀ ਪੁਦੀਨਾ ਪਾ ਦਾਂਗੇ ਥੋੜ੍ਹਾ ਜਿਹਾ ਆਪਾਂ। ਇੱਥੇ ਲਿਆ ਸੀ ਮੈਂ ਤਿੰਨ ਹਰੀਆਂ ਮਿਰਚਾਂ ਤੇ ਨਾਲ ਅਦਰਕ ਨੂੰ ਕੱਟ ਲਿਆ ਸੀ, ਇਹ ਵੀ ਪਾ ਦੇਵਾਂਗੇ ਆਪਾਂ। ਅੱਧਾ ਚਮਚ ਆਪਾਂ ਸਾਬਤ ਜੀਰਾ ਪਾ ਦੇਵਾਂਗੇ। ਇੱਕ ਚਮਚਾ ਆਪਾਂ ਕਾਲਾ ਨਮਕ ਪਾ ਦਾਂਗੇ। 1 ਚਮਚਾ ਚੀਨੀ ਪਾ ਦਾਂਗੇ। ਤੇ ਇੱਥੇ ਮੈਂ ਲਈ ਸੀ ਨਾਲ ਬੂੰਦੀ ਲਈ ਸੀ ਨਮਕੀਨ, ਉਹ ਪਾ ਦੇਵਾਂਗੇ ਆਪਾਂ। ਤੇ ਦੋ ਤਿੰਨ ਆਪਾਂ ਬਰਫ਼ ਦੇ ਪਾ ਦੇਵਾਂਗੇ, ਪੀਸ ਪਾ ਦੇਵਾਂਗੇ। ਬਰਫ਼ ਪਾ ਕੇ ਇਹ ਚਟਨੀ ਦਾ ਕਲਰ ਜਿਹੜਾ ਆ, ਉਹ ਗਰੀਨ ਹੀ ਰਹਿੰਦਾ ਆ। ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਤੇ ਚਟਨੀ ਨੂੰ ਆਪਾਂ ਹੁਣ ਇਹਨੂੰ ਗ੍ਰਾਈਂਡ ਕਰ ਲਵਾਂਗੇ। ਅੱਧਾ ਨਿੰਬੂ ਨਿਚੋੜ ਦਾਂਗੇ ਆਪਾਂ।
ਨਿੰਬੂ ਪਾ ਕੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਿਆਵਾਂਗੇ ਚਟਣੀ ਨੂੰ। ਚਟਣੀ ਬਣ ਕੇ ਤਿਆਰ ਆ ਤੇ ਕਿੰਨੀ ਵਧੀਆ ਗ੍ਰੀਨ ਗ੍ਰੀਨ ਚਟਣੀ ਬਣ ਕੇ ਰੈਡੀ ਹੋਈ। ਤੇ ਹੁਣ ਆਪਾਂ ਚਟਣੀ ਨੂੰ ਬੋਲ ਦੇ ਵਿੱਚ ਪਾ ਦੇਵਾਂਗੇ। ਗ੍ਰੀਨ ਵਾਲੀ ਚਟਣੀ ਆਪਾਂ ਬੋਲ ਦੇ ਵਿੱਚ ਸਰਵ ਕਰ ਲਈ ਤੇ ਚਟਣੀ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਚਟਣੀ, ਲਾਜਵਾਬ ਚਟਣੀ ਬਣ ਕੇ ਰੈਡੀ ਹੋਈ ਆ। ਤੇ ਦੂਸਰੀ ਚਟਣੀ ਨੂੰ ਵੀ ਆਪਾਂ ਇਸ ਤਰ੍ਹਾਂ ਬੋਲ ਵਿੱਚ ਪਾ ਦੇਵਾਂਗੇ। ਖੱਟੀ ਮਿੱਠੀ ਚਟਣੀ ਵੀ ਬਣ ਕੇ ਰੈਡੀ ਹੈ ਤੇ ਜਿਉਂ ਤੋਂ ਜੇ ਠੰਡੀ ਹੋਈ ਜਾਏਗੀ, ਇਹ ਗਾੜ੍ਹੀ ਹੁੰਦੀ ਜਾਣੀ ਹੈ। ਤੇ ਖੱਟੀ ਮਿੱਠੀ ਚਟਣੀ ਦਾ ਤੁਸੀਂ ਕਲਰ ਦੇਖ ਸਕਦੇ ਕਿੰਨਾ ਵਧੀਆ ਕਲਰ ਇਹਦਾ ਵੀ ਆਇਆ। ਤੇ ਇਹ ਸਨੈਕਸਾਂ ਦੇ ਨਾਲ ਆਪਾਂ ਦੋਨੇ ਚਟਣੀਆਂ ਵਰਤ ਸਕਦੇ, ਇਹ ਸਨੈਕਸਾਂ ਦੇ ਨਾਲ ਦੋਨੇ ਚਟਣੀਆਂ ਚੱਲਦੀਆਂ। ਤੇ ਹੁਣ ਆਪਾਂ ਇਹਨਾਂ ਨੂੰ ਵੀ ਬੋਲ ਦੇ ਵਿੱਚ ਪਾ ਦੇਵਾਂਗੇ। ਤੇ ਇਹ ਆਪਾਂ 6 ਮਹੀਨੇ ਵੀ ਰੱਖ ਛੱਡਾਂਗੇ, ਚਟਣੀ ਬਿਲਕੁਲ ਖਰਾਬ ਨਹੀਂ ਹੋਏਗੀ। ਕਾਫੀ ਦੇਰ ਤੱਕ ਆਪਾਂ ਸਟੋਰ ਕਰਕੇ ਰੱਖ ਛੱਡਾਂਗੇ, ਚਟਣੀ ਬਿਲਕੁਲ ਜ਼ਿਆਦਾ ਖਰਾਬ ਨਹੀਂ ਹੁੰਦੀ ਵੀ। ਜਦੋਂ ਵੀ ਆਪਾਂ ਕੁਛ ਆਪਾਂ ਘਰ ਵਿੱਚ ਸਨੈਕਸ ਬਣਾਉਣੇ ਹੋਣਗੇ ਤੇ ਚਟਣੀ ਆਪਾਂ ਵਰਤ ਸਕਦੇ ਹਾਂ। ਦੋਨੇ ਚਟਣੀਆਂ ਬਣਾ ਕੇ ਆਪਾਂ ਰੈਡੀ ਕਰ ਲਈਆਂ ਤੇ ਬਹੁਤ ਵਧੀਆ ਦੋਨੇ ਚਟਣੀਆਂ ਬਣ ਕੇ ਤਿਆਰ ਹੋਈਆਂ। ਤੇ ਇਧਰੋਂ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਗਾੜ੍ਹੀ ਚਟਣੀ ਬਣ ਕੇ ਰੈਡੀ ਹੋ ਗਈ ਹੈ। ਜੇ ਤੁਹਾਨੂੰ ਖੱਟੀ ਮਿੱਠੀ ਚਟਣੀ, ਗ੍ਰੀਨ ਚਟਣੀ ਦੀ ਵੀਡੀਓ ਰੈਸਪੀ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।